ਜਦੋਂ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕੀਤਾ ਗਿਆ ਤਾਂ ਉਹਨਾਂ ਦੇ ਨਾਲ ਕੌਣ ਸੀ ਭਲਾ? ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਤੇ ਨਾਲ ਜੈਤਾ ਸਿੰਘ, ਉਹਦਾ ਪਿਤਾ ਸੀ ਸਦਾਨੰਦ। ਤੁਸੀਂ ਵੇਖੋ, ਹੈਰਾਨ ਹੋ ਕਿ ਜਦੋਂ ਸ਼ਹੀਦ ਹੁੰਦਾ ਤੇ ਪਿਓ ਪੁੱਤ ਲੜ ਪੈਂਦੇ ਆ। ਭਾਈ ਜੈਤਾ ਸਿੰਘ ਤੇ ਉਹਦਾ ਪਿਤਾ ਇੱਕ ਦੂਜੇ ਨਾਲ ਲੜਦੇ ਆ, ਉਹ ਕਹਿੰਦਾ ਮੇਰਾ ਸਿਰ ਵੱਢ, ਉਹ ਕਹਿੰਦਾ ਮੇਰਾ ਸਿਰ ਵੱਢ, ਕਿ ਇਹ ਸੀਸ ਮੈਂ ਗੁਰੂ ਤੇਗ ਬਹਾਦਰ ਦਾ ਸੀਸ ਜਿਹੜਾ ਉੱਥੇ ਲੈ ਕੇ ਜਾਣਾ ਅਨੰਦਪੁਰ, ਤੇ ਇਹਦੀ ਜਗ੍ਹਾ ਤੇ ਸੀਸ ਰੱਖਣਾ ਹੈ। ਹੋ ਸਕਦੀ ਹੈ ਇਤਿਹਾਸ 'ਚ ਗੱਲ। ਤੇ ਪਿਓ ਦਾ, ਆਪਦੇ ਪਿਓ ਦਾ ਕਹਿੰਦਾ ਵੀ ਮੈਂ ਵੱਡਾ, ਮੇਰਾ ਸੀਸ ਮੇਲ ਖਾਊਗਾ। ਉਹਦਾ ਗਲ ਲਾਹਿਆ ਗਿਆ ਆਪਦੇ ਪਿਓ ਦਾ, ਸਦਾਨੰਦ ਦਾ। ਗਲ ਲਾਹ ਕੇ ਉੱਥੇ ਰੱਖ ਕੇ ਤੇ ਗੁਰੂ ਤੇਗ ਬਹਾਦਰ ਦਾ ਸੀਸ 322 ਕਿਲੋਮੀਟਰ ਦੂਰ ਅਨੰਦਪੁਰ ਲੈ ਕੇ ਆਉਣਾ, ਇਹ ਹੋ ਸਕਦੀ ਹੈ ਗੱਲ? ਕਿੱਡੀ ਕਿੱਡੀ ਮਹਾਨ ਗੱਲ। ਫੇਰ ਹੀ ਉਹਨਾਂ ਨੇ ਕਿਹਾ ਸੀ ਨਾ, ਜੱਫੀ 'ਚ ਲੈ ਕੇ ਕੀ ਕਿਹਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ? ਕੀ ਕਿਹਾ ਸੀਗਾ? ਰੰਗਰੇਟੇ ਗੁਰੂ। ਔਰ ਇੱਥੇ ਹੀ ਬਸ ਨਹੀਂ ਹੈ, ਅੰਮ੍ਰਿਤ ਛਕਾ ਕੇ ਬਾਬਾ ਜੀਵਨ ਸਿੰਘ, ਤੇ ਬਾਬਾ ਜੀਵਨ ਸਿੰਘ ਜਿੰਨੀਆਂ ਵੀ ਲੜਾਈਆਂ ਹੋਈਆਂ, ਪਹਾੜੀ ਰਾਜੇ ਨਾਲ ਹੋਈਆਂ, ਮੁਗਲਾਂ ਨਾਲ ਹੋਈਆਂ, ਉਹਨਾਂ ਦੇ ਕਮਾਂਡਰ ਥਾਪੇ ਗਏ ਉਹ। ਤੇ ਤੁਹਾਨੂੰ ਸ਼ਾਇਦ ਜਾਣਕਾਰੀ ਹੋਵੇ ਕਿ ਨਾ ਹੋਵੇ, ਬਾਬਾ ਜੀਵਨ ਸਿੰਘ ਦਾ ਸਾਰਾ ਪਰਿਵਾਰ, ਚਾਰ ਪੁੱਤਰ, ਉਹਨਾਂ ਦੀ ਮਾਤਾ, ਉਹਨਾਂ ਦਾ ਪਿਤਾ, ਸਾਰਾ ਜਿਹੜਾ ਹੈਗਾ ਉਹ ਸ਼ਹੀਦ ਇਸ ਲਹਿਰ ਦੇ ਵਿੱਚ ਹੋਇਆ। ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਦੇ ਪੁੱਤ ਹੋਏ, ਮਾਂ ਹੋਈ, ਪਿਓ ਪਹਿਲਾਂ ਸ਼ਹੀਦ ਹੋਏ, ਜਾਣੀ ਸਾਰਾ ਹੀ ਸਰਬੰਸ ਉਹਨਾਂ ਨੇ ਵਾਰਿਆ। ਮੈਨੂੰ ਲੱਗਦਾ ਕਈ ਵਾਰਾਂ ਇਹ ਇਤਿਹਾਸਕ ਗੱਲਾਂ ਜਿਹੜੀਆਂ ਨਹੀਂ ਦੱਸੀਆਂ ਜਾਂਦੀਆਂ। ਔਰ ਇੱਥੇ ਹੀ ਬਸ ਨਹੀਂ ਹੈ, ਤੁਸੀਂ ਜੇ ਆਪਾਂ ਗੱਲ ਕਰੀਏ ਕਿ ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਹੈ, ਗੱਲ ਇਹ ਸੋਚੋ ਵੀ ਸਿੱਖੀ ਹੈ ਕਿੰਨਾ ਲੋਕਾਂ ਦੀ? 80,000 ਲੋਕ ਇਕੱਠਾ ਹੁੰਦਾ ਉੱਥੇ, 80,000। ਪਹਿਲਾਂ ਇਹ ਦੇਖੋ ਕਿ ਉਹਦੀ ਤਿਆਰੀ ਕਿੱਦਾਂ ਕੀਤੀ ਹੋਊਗੀ। ਅਸੀਂ ਅੱਜ ਕਾਨਫਰੰਸ ਕਰ ਰਹੇ ਹਾਂ ਇੱਥੇ, ਪੂਰੇ ਸੁਨੇਹੇ ਵੀ ਲਾਇਆ, ਇਹ ਨਹੀਂ ਹੈ ਕਿੰਨੇ ਕੁ ਲੋਕ ਅਸੀਂ ਇਕੱਠੇ ਹੋਏ ਹਾਂ। ਤੁਸੀਂ ਦੇਖੋ ਵੀ ਕਿੰਨਾ ਜ਼ੋਰ ਲੱਗਿਆ ਹੋਣਾ, ਕਿਵੇਂ ਕਿਵੇਂ ਹਰ ਸਟੇਟ ਦੇ ਵਿੱਚ ਮੈਸੇਜ ਕੀਤੇ ਹੋਣੇ ਆ। ਉਸ ਸਮੇਂ ਕੋਈ ਸਾਧਨ ਨਹੀਂ ਸੀ ਹੈ। ਉਸ ਸਮੇਂ ਸਾਡੇ ਕੋਲੇ ਕੀ ਸੀਗਾ? ਉਸ ਸਮੇਂ ਉਹਨਾਂ ਲੋਕਾਂ ਕੋਲੇ ਕੀ ਸੀਗਾ? ਕੋਈ ਫੋਨ ਨਹੀਂ ਸੀ ਹੈ, ਕੋਈ ਹੋਰ ਮੈਸੇਜ ਨਹੀਂ। ਤੁਸੀਂ ਇਹ ਦੇਖੋ ਕਿ ਸਾਰੇ ਕਰਨਾਟਕ, ਤਾਮਿਲਨਾਡੂ, ਸਾਰੀਆਂ ਸਟੇਟਾਂ ਦੇ ਲੋਕ ਉੱਥੇ ਕਿੱਦਾਂ ਪਹੁੰਚੇ, ਇਹ ਸੋਚ ਕੇ ਦੇਖੋ। ਜਾਣੀ ਉਹਦੇ ਲਈ ਕਿੰਨਾ ਕੰਮ ਕੀਤਾ ਹੋਊ ਗੁਰੂਆਂ ਨੇ, ਕਿੰਨਾ ਵਰਕ ਕੀਤਾ ਹੋਊਗਾ ਕਿ ਭਾਈ ਆਓ ਫਲਾਣੇ ਦਿਨ ਸਾਰੇ ਇਕੱਠੇ ਹੋ। 80,000 ਦੀ ਗੈਦਰਿੰਗ ਹੋਣੀ। ਔਰ ਤੁਸੀਂ ਦੇਖੋ ਜਿਵੇਂ ਅੱਜ ਸੀਆਈਡੀ ਫਿਰਦੀ ਹੈ, ਉਹ ਸੀਆਈਡੀ ਵਾਲਿਆਂ ਨੇ ਜਿਹੜੀ ਮੁਗਲ ਦਰਬਾਰ ਨੂੰ ਰਿਪੋਰਟ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਉਸ ਸਮੇਂ 20,000 ਲੋਕਾਂ ਨੇ ਹਥਿਆਰ ਚੁੱਕੇ। ਕਿੰਨੇ ਲੋਕਾਂ ਨੇ ਚੁੱਕੇ? 20, ਮਤਲਬ ਅੰਮ੍ਰਿਤ ਛਕਿਆ ਉਸ ਸਮੇਂ, ਕਿਉਂਕਿ ਫੌਜ ਦੀ ਲੋੜ ਸੀ। ਦੇਖੋ, ਉਸ ਸਮੇਂ ਗੁਰੂਆਂ ਨੇ ਜਮਾਂ ਸਿਖਰ ਆ ਗਿਆ ਸੀ ਕਿ ਹੁਣ ਆਪਣੀ ਇੱਕ ਫੌਜ ਬਣਾਉਣ ਦੀ ਲੋੜ ਹੈ। ਫੌਜ ਬਣਾ ਕੇ ਹੀ ਹੁਣ ਅਗਲੀ ਜੰਗ ਜਿਹੜੀ ਹੈਗੀ ਅਗਾਂਹ ਲੜਿਆ ਜਾ ਸਕਦਾ। ਫੌਜ ਬਣਾਈ। ਔਰ ਜਿਹੜੇ ਪੰਜ ਪਿਆਰੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਕੌਣ ਸੀ ਉਹ? ਇੱਕ ਤੋਂ ਬਿਨਾਂ ਬਾਕੀ ਚਾਰੇ ਕੌਣ ਸੀ? ਸ਼ੂਦਰ ਪਰਿਵਾਰਾਂ, ਦਲਿਤ ਪਰਿਵਾਰਾਂ ਚ। ਚਾਰ ਜਿਹੜੇ ਪੰਜਾਂ ਪਿਆਰਿਆਂ ਚੋਂ ਚਾਰ ਪਿਆਰੇ ਕੌਣ ਸੀ? ਦਲਿਤਾਂ ਦੇ ਵਿੱਚੋਂ ਸੀ। ਔਰ ਤੁਸੀਂ ਇਹ ਦੇਖੋ ਕਿ ਖਾਲਸਾ ਪੰਥ ਦੀ ਜਦੋਂ ਸਾਜਨਾ ਹੋਈ ਹੈ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਜਿਹੜੀਆਂ ਰਿਪੋਰਟਾਂ, ਇਹ ਕੋਈ ਆਪਾਂ ਵੈਸੇ ਨਹੀਂ ਗੱਲ ਕਰ ਰਹੇ ਕਿ 20,000 ਬੰਦੇ ਨੇ ਹਥਿਆਰ ਚੁੱਕਿਆ ਔਰ ਉਸ ਤੋਂ ਬਾਅਦ ਟਰਨਿੰਗ ਪੁਆਇੰਟ ਕੀ ਆਉਂਦਾ? ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਪਹਾੜੀ ਰਾਜੇ ਜਿਹੜੇ ਸੀਗੇ, ਉਹਨਾਂ ਨੇ ਕੀ ਕਿਹਾ? ਗੁਰੂ ਗੋਬਿੰਦ ਸਿੰਘ ਨੂੰ ਕਿਹਾ ਕਿ ਜਿਹੜਾ ਤੂੰ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਸਾਰਿਆਂ ਨੂੰ, ਪਹਿਲਾਂ ਤਾਂ ਉਹਨਾਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ। ਤਾਂ ਪਹਾੜੀ ਰਾਜਿਆਂ ਨੇ ਇੱਕ ਮੰਗ ਰੱਖੀ ਕਿ ਜਿਹੜੀ ਤੁਹਾਡੀ ਇਹ ਲੜਾਈ ਆ ਮੁਗਲਾਂ ਦੇ ਖਿਲਾਫ, ਅਸੀਂ ਤੁਹਾਡਾ ਸਾਥ ਦੇਵਾਂਗੇ, ਡਟ ਕੇ ਸਾਥ ਦੇਵਾਂਗੇ, ਪਰ ਇੱਕ ਕੰਮ ਨਾ ਕਰੋ ਤੁਸੀਂ। ਕਿਹੜਾ ਕੰਮ ਨਾ ਕਰੋ? ਕਿ ਜਿਹੜੇ ਦਲਿਤ ਲੋਕ ਹੈ, ਜਿਹੜੇ ਅਖੌਤੀ ਨੀਵੀਆਂ ਜਾਤਾਂ ਦੇ ਲੋਕ ਹੈ, ਤੁਸੀਂ ਤਾਂ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਇੱਕ ਬਾਟੇ 'ਚ ਅੰਮ੍ਰਿਤ ਛਕਾ ਤਾ। ਇਹ ਤਾਂ ਬਹੁਤ ਮਹਾਨ ਕ੍ਰਿਤੀ ਕੀਤੀ ਆ। ਉਹ ਕਹਿੰਦੇ ਇਹ ਬਹੁਤ ਮਾੜੀ ਗੱਲ ਕੀਤੀ ਆ। ਜਾਣੀ ਜਾਤ ਪਾਤ ਦਾ ਇੱਥੋਂ ਤੱਕ ਸੀ ਉਸ ਸਮੇਂ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਤੁਸੀਂ ਜਿਹੜਾ ਹੈਗਾ ਆਹ ਕੰਮ ਨਾ। ਤਾਂ ਉਦੋਂ ਫਿਰ ਗੁਰੂ ਗੋਬਿੰਦ ਸਿੰਘ ਨੇ ਕੀ ਕਿਹਾ ਕਿ इन्हीं की कृपा से, ਕੀ ਕਿਹਾ ਸੀ ਭਲਾ? इन्हीं की कृपा से सजे हम। ਹੁਣ ਇਹ ਵਿਚਾਰਧਾਰਾ ਜਿਹੜੀ ਕਿਹੜੇ ਲੋਕਾਂ ਦੀ ਵਿਚਾਰਧਾਰਾ? ਔਰ ਜਿਹੜਾ 80,000 ਲੋਕ ਉੱਥੇ ਇਕੱਠੇ ਹੋਏ ਆ, ਉਹ ਕੌਣ ਸੀ? ਉਹ ਕੌਣ ਸੀ? ਉਹ ਲੋਕ ਸੀ ਜਿਹੜੇ ਗਰੀਬ ਸੀ, ਜਿਹੜੇ ਦੱਬੇ ਹੋਏ ਲੋਕ ਸੀ, ਜਿਹੜੇ ਉਸ ਸਮੇਂ ਦੇ ਹਾਕਮਾਂ ਤੋਂ ਤੰਗ ਸੀ, ਜਿਹੜੇ ਕਿਸਾਨ ਸੀ, ਜਿਨ੍ਹਾਂ ਨੂੰ ਦਬਾਇਆ ਗਿਆ ਸੀ, ਉਹ ਲੋਕ 80,000 ਲੋਕ ਜਿਹੜੇ ਉਸ ਸਮੇਂ ਉੱਥੇ ਇਕੱਠੇ ਹੋਏ। ਔਰ ਇੱਕ ਜਿਹੜੀ ਹੈਗੀ ਆ, ਤੁਸੀਂ ਇਤਿਹਾਸ ਦੇ ਵਿੱਚ ਕਦੇ ਦੇਖਿਆ ਨਹੀਂ ਹੋਣਾ, ਕਹਿੰਦੇ ਜਦੋਂ ਚਾਈਨਾ ਦਾ ਕਾਮਰੇਡ ਮਾਓ ਜਿਹੜਾ, ਉਹ ਕਹਿੰਦੇ ਉਹਨਾਂ ਨੇ ਲੌਂਗ ਮਾਰਚ ਕੀਤੀ ਸੀ, ਲੌਂਗ ਮਾਰਚ ਉਹਨੂੰ ਕਹਿੰਦੇ ਆ। ਔਰ ਸਭ ਤੋਂ ਪਹਿਲੀ ਲੋਕ ਆਰਮੀ ਬਣਾਉਣੀ, ਪੀਪਲ ਆਰਮੀ ਜਿਹਨੂੰ ਕਹਿੰਦੇ ਆ, ਗੁਰੂ ਗੋਬਿੰਦ ਸਿੰਘ ਦੇ ਨਾਂ, ਗੁਰੂ ਗੋਬਿੰਦ ਸਿੰਘ ਨੇ ਬਣਾਈ, ਇਤਿਹਾਸ ਪਹਿਲਾਂ ਨਹੀਂ ਸੀ ਹੈ। ਔਰ ਇੱਕ ਜਿਹਨੂੰ ਚਾਲੂ ਯੁੱਧ ਕਹਿੰਦੇ ਆ, ਚੱਲਦੇ ਚੱਲਦੇ ਯੁੱਧ ਕਰਨਾ, ਉਹਦਾ ਸੰਕਲਪ ਕੀ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਵੀ ਤੁਰਦੇ ਜਾਣਾ ਤੇ ਨਾਲੇ ਲੜਦੇ ਜਾਣਾ।
ਇਹ ਮਹਾਨ ਦੇਣ ਜਿਹੜੀ ਹੈਗੀ ਹੈ ਗੁਰੂ ਗੋਬਿੰਦ ਸਿੰਘ ਦੀ ਹੈ ਕਿ ਯੁੱਧ ਲੜਨਾ, ਇੱਕ ਤਾਂ ਪਹਿਲਾਂ ਕਿਲ੍ਹੇ ਹੁੰਦੇ ਸੀ, ਕਿਲ੍ਹਿਆਂ ਦੇ ਵਿੱਚ ਬੈਠ ਕੇ ਲੜਨਾ, ਫਿਰ ਜਦੋਂ ਕਿਲ੍ਹਿਆਂ ਤੋਂ ਬਾਹਰ ਆਏ ਤੇ ਬਾਹਰ ਆ ਕੇ ਫਿਰ ਇਹ ਨਹੀਂ ਹੈਗਾ ਵੀ ਬੈਠ ਕੇ, ਫਿਰ ਚੱਲਦੇ ਚੱਲਦੇ ਵੀ ਉਹਨਾਂ ਨੇ ਪਿੱਛਾ ਕੀਤਾ ਮੁਗਲਾਂ ਨੇ। ਔਰ ਇੱਕ ਗੱਲ ਹੋਰ ਤੁਸੀਂ ਜਿਹੜੀ ਨੋਟ ਕਰਨ ਵਾਲੀ ਹੈ ਕਿ ਸਾਰਾ ਕੁਝ ਜਿਹੜਾ ਜਦੋਂ ਅਗਾਂਹ ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਆ, ਤਾਂ ਇਹ ਦੇਖੋ ਕਿੱਦਾਂ ਸਾਰਾ ਬਣਾਇਆ ਗਿਆ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ 'ਚ ਭੇਜਿਆ ਤੇ ਸਿਰਫ ਇਸ ਕਰਕੇ ਭੇਜਿਆ, ਇਹਨੂੰ ਧਾਰਮਿਕ ਰੂਪ ਦਿੱਤਾ ਕਿ ਵਜ਼ੀਰ ਖਾਂ ਤੋਂ ਬਦਲਾ ਲੈਣ ਵਾਸਤੇ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ, ਇਸ ਕਰਕੇ ਲੜਾਈ ਜਿਹੜੀ ਹੈਗੀ ਆ ਉਹ ਲੜੀ। ਯਾਨੀ ਇਸ ਕਰਕੇ ਬਾਬਾ ਬੰਦਾ ਬਹਾਦਰ ਪੰਜਾਬ ਦੇ ਵਿੱਚ ਜਿਹੜੇ ਹੈਗੇ ਉਹ ਆਏ। ਹੁਣ ਤੁਸੀਂ ਇਹ ਦੇਖੋ ਕਿ ਐਡੀ ਮਹਾਨ ਗੁਰੂ ਗੋਬਿੰਦ ਸਿੰਘ ਤਾਂ ਇਹ ਪੂਰੇ ਦੇ ਪੂਰੇ ਪ੍ਰਬੰਧ ਨੂੰ ਬਦਲਣਾ ਚਾਹੁੰਦਾ ਸੀ। ਅਸਲ ਦੇ ਵਿੱਚ ਇਹ ਪੂਰੇ ਦੇ ਪੂਰੇ ਸਿਸਟਮ ਨੂੰ ਬਦਲਣਾ ਚਾਹੁੰਦਾ ਸੀ, ਪਰ ਸੀਮਤ ਕਿੱਥੋਂ ਤੱਕ ਕਰਤਾ ਕਿ ਉਹ ਕੀ ਕਹਿੰਦੇ ਸੀ, ਉਹ ਬਣਾ ਦਿੱਤਾ ਕਿ ਉਹਨਾਂ ਨੇ ਬਦਲਾ ਲੈਣ ਵਾਸਤੇ ਜਿਹੜਾ ਹੈਗਾ ਉਹ ਭੇਜਿਆ। ਮਤਲਬ ਐਡੀ ਮਹਾਨ, ਕਿਉਂਕਿ ਗੁਰੂ ਗੋਬਿੰਦ ਸਿੰਘ ਤਾਂ ਇਹ ਕਹਿ ਰਹੇ ਸੀ ਨਾ, ਉਹਨਾਂ ਨੇ ਤਾਂ ਕਿਹਾ ਸੀ ਵੀ ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਜਾਣੀ ਇਸ ਸੰਕਲਪ ਨੂੰ, ਇਸ ਲੜਾਈ ਨੂੰ ਇਦਾਂ ਦੇ ਰੂਪ, ਧਾਰਮਿਕ ਰੂਪ ਦਿੱਤੇ ਕਿ ਇੰਨੀ ਕੁ ਗੱਲ ਸੀ ਵੀ ਜਾ ਕੇ ਤੁਸੀਂ ਉਹਦਾ ਬਦਲਾ ਜਿਹੜਾ ਹੈਗਾ ਲਓ। ਗੱਲ ਇਹ ਨਹੀਂ ਹੈ, ਗੱਲ ਸੀ ਇਸ ਪੂਰੇ ਸਿਸਟਮ ਨੂੰ ਕਿੱਦਾਂ ਚੇਂਜ ਕਰਨਾ ਹੈਗਾ। ਇਸ ਲਈ ਬਾਬਾ ਬੰਦਾ ਬਹਾਦਰ ਨੂੰ ਥਾਪਿਆ ਤੇ।